ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਅੱਜ ਇੱਕ ਸਪੈਸ਼ਲ ਪ੍ਰਚਾਰਕਾਂ ਵਾਸਤੇ, ਢਾਡੀਆਂ ਵਾਸਤੇ, ਕਵੀਸ਼ਰਾਂ ਵਾਸਤੇ, ਰਾਗੀਆਂ ਵਾਸਤੇ, ਗ੍ਰੰਥੀਆਂ ਵਾਸਤੇ, ਕਥਾਵਾਚਕਾਂ ਵਾਸਤੇ ਇੱਕ ਵੀਡੀਓ ਦਾ ਮੈਂ ਵਿਸ਼ਾ ਸ਼ੁਰੂ ਕੀਤਾ ਹੈ, ਜਿਹੜਾ ਕਿ ਮੈਂ ਆਪਣੇ ਕੋਲੋਂ ਨਹੀਂ ਕਰ ਰਿਹਾ। ਅਕਾਲ ਤਖਤ ਦੇ ਜਥੇਦਾਰ ਨੇ ਬਿਆਨ ਦਿੱਤਾ ਸੀ, ਕਹਿਣ ਲੱਗਿਆ ਕਿ ਜਿਹੜਾ ਵੀ ਕੋਈ ਕਵੀਸ਼ਰ, ਜਿਹੜਾ ਵੀ ਕੋਈ ਢਾਡੀ, ਜਿਹੜਾ ਵੀ ਕੋਈ ਰਾਗੀ, ਜਿਹੜਾ ਵੀ ਕੋਈ ਕੀਰਤਨੀਆ, ਜਿਹੜਾ ਵੀ ਕੋਈ ਕਥਾਵਾਚਕ ਇੱਥੇ ਟਾਈਮ ਵਾਸਤੇ ਮੰਜੀ ਸਾਹਿਬ ਵਾਸਤੇ ਆਵੇਗਾ, ਅਸੀਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਪ੍ਰਵਾਨਗੀ ਦਿਆਂਗੇ, ਉਹਨਾਂ ਤੋਂ ਟਾਈਮ ਬਚੇਗਾ ਤੇ ਦੂਸਰਿਆਂ ਨੂੰ ਦਵਾਂਗੇ। ਇਹ ਅਕਾਲ ਤਖਤ ਦੇ ਜਥੇਦਾਰ ਦਾ ਬਿਆਨ ਹੈ। ਹੁਣ ਉਸ ਦਾ ਮੈਂ ਤੁਹਾਨੂੰ ਫੈਕਟ ਫੈਕਟਰ ਦੱਸਦਾ ਕਿ ਕੀ ਹੈ। ਹੁਣ ਢਾਡੀਓ ਤੇ ਰਾਗੀਓ, ਜਿਹੜਾ ਵੀ ਇਹ ਮਹਿਕਮਾ ਹੈ, ਇਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਦੋਂ ਵੀ ਤੁਹਾਡੇ ਕੋਲ ਕੋਈ ਨੁਮਾਇੰਦਾ ਆਂਦਾ, ਚਾਹੇ ਅਕਾਲੀ ਦਲ ਦਾ, ਉਹਨੂੰ ਇਹ ਪੁੱਛੋ ਕਿ ਜਿਹੜਾ ਦਰਬਾਰ ਸਾਹਿਬ ਹੈ ਉਹ ਕੇਵਲ ਅੰਮ੍ਰਿਤਸਰ ਜ਼ਿਲ੍ਹੇ ਦੇ ਕਾਰਪੋਰੇਟਾਂ ਨਾਲ ਹੀ ਚੱਲ ਰਿਹਾ, ਕਿ ਜਿਹੜਾ ਉੱਥੇ ਲੰਗਰ ਚੱਲਦਾ, ਉੱਥੇ ਜਿੰਨੀਆਂ ਵੀ ਸੇਵਾਵਾਂ ਨੇ ਉਹ ਕੱਲਾ ਅੰਮ੍ਰਿਤਸਰ ਹੀ ਕਰ ਰਿਹਾ? ਜਿਹੜਾ ਕੋਈ ਕੈਨੇਡਾ ਤੋਂ ਚੜਾਵਾ ਭੇਜਦਾ, ਦਸਵੰਧ ਭੇਜਦਾ, ਉਹ ਤੁਸੀਂ ਦਸਵੰਧ ਨਹੀਂ ਲੈਂਦੇ? ਜਿਹੜਾ ਕੋਈ ਅੰਮ੍ਰਿਤਸਰ ਤੋਂ ਬਿਨਾਂ ਜ਼ਿਲ੍ਹੇ ਦੂਸਰੇ ਵਿੱਚੋਂ ਜਾ ਕੇ ਦਾਨ ਕਰਦਾ, ਸੇਵਾ ਕਰਦਾ, ਉਹ ਤੁਸੀਂ ਸੇਵਾ ਨਹੀਂ ਲੈਂਦੇ? ਸਤਿਗੁਰੂ ਮਹਾਰਾਜ ਜੀ ਨੇ ਤਾਂ ਪਹਿਲਾਂ ਮੰਜੀਆਂ ਥਾਪੀਆਂ ਸਨ, ਗੁਰੂ ਅਮਰਦਾਸ ਮਹਾਰਾਜ ਜੀ ਨੇ, ਗੁਰੂ ਅੰਗਦ ਸਾਹਿਬ ਜੀ ਨੇ, ਤੇ ਉਦੋਂ ਵੀ ਪ੍ਰਚਾਰਕਾਂ ਨੂੰ ਬਹੁਤ ਵੱਡੇ ਇਨਾਮ ਦਿੰਦੇ ਸੀ ਅਤੇ ਉਹ ਗੁਰੂ ਦੀ ਗੱਲ ਕਰਦੇ ਸੀ ਤੇ ਗੁਰੂ ਦਾ ਸੰਦੇਸ਼ਾ ਸੰਗਤਾਂ ਤੱਕ ਪਹੁੰਚਾਉਂਦੇ ਸੀ। ਤੇ ਉਦੋਂ ਤੇ ਕਿਸੇ ਨੇ ਇਹ ਨਹੀਂ ਕਿਹਾ ਕਿ ਅੰਮ੍ਰਿਤਸਰ ਦੇ ਹੀ ਕੇਵਲ ਪ੍ਰਚਾਰਕ ਹੋ ਸਕਦੇ ਨੇ, ਹੋਰ ਕਿਤੇ ਦੇ ਹੋ ਨਹੀਂ ਸਕਦੇ। ਮਹਾਰਾਜ ਨੇ ਤੇ ਕਿਤੇ ਵੀ ਅੱਜ ਤੱਕ ਇਹ ਨਹੀਂ ਲਿਖਿਆ ਕਿ ਪ੍ਰਚਾਰਕ ਕੇਵਲ ਅੰਮ੍ਰਿਤਸਰ ਦੇ ਹੀ ਹੋ ਸਕਦੇ ਨੇ। ਅੱਜ ਤੁਸੀਂ ਅੰਮ੍ਰਿਤਸਰ ਦੀ ਗੱਲ ਕਰਦੇ ਹੋ ਤੇ ਕੱਲ ਨੂੰ ਕੇਸਗੜ੍ਹ ਸਾਹਿਬ ਦਾ ਜਥੇਦਾਰ ਕਹੇਗਾ ਅਸੀਂ ਤੇ ਕੇਵਲ ਅਨੰਦਪੁਰ ਸਾਹਿਬ ਨੂੰ ਸਾਂਭਾਂਗੇ, ਰੋਪੜ ਨੂੰ ਸਾਂਭਾਂਗੇ, ਹੋਰ ਕਿਸੇ ਨੂੰ ਅਸੀਂ ਇੱਥੇ ਟਾਈਮ ਨਹੀਂ ਦੇਣਾ। ਉਹਦੇ ਤੋਂ ਬਾਅਦ ਤੀਸਰਾ ਤਖਤ ਸਾਡਾ ਦਮਦਮਾ ਸਾਹਿਬ ਹੈ, ਉਹ ਦਮਦਮਾ ਸਾਹਿਬ ਵਾਲੇ ਕਹਿਣਗੇ ਕਿ ਅਸੀਂ ਤੇ ਬਠਿੰਡੇ ਨੂੰ ਤੇ ਮੁਕਤਸਰ ਨੂੰ ਪਹਿਲ ਦੇਵਾਂਗੇ ਤੇ ਬਾਕੀਆਂ ਨੂੰ ਅਸੀਂ ਬਚਦਾ ਟਾਈਮ ਦਵਾਂਗੇ ਜਾਂ ਨਹੀਂ ਦਵਾਂਗੇ, ਇਹ ਸਾਡੀ ਮਰਜ਼ੀ ਹੈ, ਅਸੀਂ ਸਨਮਾਨ ਤੇ ਇਹਨਾਂ ਨੂੰ ਕਰਾਂਗੇ। ਇਹ ਸਾਰੇ ਹੀ ਅਕਾਲੀ ਦਲ ਨੂੰ ਪੁੱਛੋ, ਇਹ ਸਾਰੇ ਹੀ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਜਥੇਦਾਰ ਨੇ, ਸੈਕਟਰੀ ਨੇ, ਮੈਨੇਜਰ ਨੇ, ਉਹਨਾਂ ਨੂੰ ਪੁੱਛੋ ਕਿ ਚੜਾਵਾ ਤੁਸੀਂ ਕੇਵਲ ਲੁਧਿਆਣੇ ਦਾ ਚੜਾਵਾ ਤੁਸੀਂ ਨਹੀਂ ਲੈਂਦੇ, ਜਲੰਧਰ ਦਾ ਚੜਾਵਾ ਤੁਸੀਂ ਨਹੀਂ ਲੈਂਦੇ, ਕਪੂਰਥਲੇ ਦਾ ਚੜਾਵਾ ਤੁਸੀਂ ਨਹੀਂ ਲੈਂਦੇ, ਪਟਿਆਲੇ ਦਾ ਚੜਾਵਾ ਤੁਸੀਂ ਨਹੀਂ ਲੈਂਦੇ, ਸੰਗਰੂਰ ਦਾ ਚੜਾਵਾ ਤੁਸੀਂ ਨਹੀਂ ਲੈਂਦੇ, ਮਾਨਸਾ ਦਾ ਚੜਾਵਾ ਤੁਸੀਂ ਨਹੀਂ ਲੈਂਦੇ, ਕਪੂਰਥਲੇ ਦਾ ਚੜਾਵਾ ਤੁਸੀਂ ਨਹੀਂ ਲੈਂਦੇ, ਬਾਕੀ ਦੇ ਜ਼ਿਲ੍ਹਿਆਂ ਵਿੱਚ ਜਿਹੜੀ ਕਾਰਪੇਟ ਆਉਂਦੀ ਉਹ ਤੁਸੀਂ ਲੈਂਦੇ ਨਹੀਂ, ਸਵੀਕਾਰ ਨਹੀਂ ਕਰਦੇ। ਸਤਿਗੁਰ ਨੇ ਤੇ ਜਿਹਨੂੰ ਵੀ ਪ੍ਰਚਾਰਕ ਥਾਪਿਆ, ਜਿਹਦੇ ਤੇ ਵੀ ਕਿਰਪਾ ਕੀਤੀ ਹੈ, ਉਹ ਚਾਹੇ ਕਿਤੇ ਦਾ ਵੀ ਹੈ, ਤੇ ਉਹਨੂੰ ਹੀ ਸੇਵਾ ਦਿੱਤੀ ਹੈ। ਉਹ ਇੱਥੋਂ ਤੁਸੀਂ ਤਾਂ ਪੰਜਾਬ ਪੰਜਾਬ ਦੇ ਵਿੱਚ ਗੱਲਾਂ ਕਰਦੇ ਹੋ ਕਿ ਅੰਮ੍ਰਿਤਸਰ ਨੂੰ ਪਹਿਲ ਦੇਣੀ ਹੈ, ਸਤਿਗੁਰੂ ਨੇ ਤੇ ਬਿਹਾਰ ਤੱਕ ਦੇ ਪ੍ਰਚਾਰਕਾਂ ਨੂੰ, ਮਹੰਤਾਂ ਨੂੰ ਮੰਜੀ ਦਿੱਤੀ ਹੈ। ਤੇ ਤੁਸੀਂ ਫਿਰ ਫਿਰ ਮੈਂ ਇਹ ਇਸੇ ਗੱਲ ਨੂੰ ਕਹਿਣਾ ਕਿ ਤੁਹਾਡੇ ਭਾਵੇਂ ਜਥੇਦਾਰ ਹੋਣ ਤੇ ਭਾਵੇਂ ਤੁਹਾਡੇ ਹੈੱਡ ਗ੍ਰੰਥੀ ਹੋਣ ਤੇ ਭਾਵੇਂ ਭਾਵੇਂ ਤੁਹਾਡੇ ਰਾਗੀ ਹੋਣ, ਤੁਹਾਨੂੰ ਤਾਂ ਆਪਣੀ ਸਭਿਅਤਾ ਦਾ ਹੀ ਨਹੀਂ ਪਤਾ, ਤੁਹਾਨੂੰ ਤੇ ਆਪਣੇ ਪ੍ਰਚਾਰ ਸੰਚਾਰ ਦਾ ਹੀ ਨਹੀਂ ਪਤਾ, ਤੁਹਾਨੂੰ ਤੇ ਆਪਣੇ ਅਕੀਦੇ ਦਾ ਹੀ ਨਹੀਂ ਪਤਾ, ਤੁਹਾਨੂੰ ਤੇ ਆਪਣੀ ਬੈਕ ਫੁੱਟ ਦਾ ਤੁਹਾਨੂੰ ਪਤਾ ਵੀ ਬੈਕ ਕਿਵੇਂ ਗੇਅਰ ਲੱਗਣਾ। ਕਦੀ ਸਿੱਖ ਕੌਮ ਦੇ ਲਈ ਅਗਾਂਹ ਵਧੂ ਕਾਰਜ ਕੋਈ ਕੀਤਾ? ਅੰਮ੍ਰਿਤਸਰ ਵਾਲਿਆਂ ਨੂੰ ਹੀ ਮੈਂ ਪੁੱਛਣਾ ਚਾਹੁੰਦਾ, ਅਕਾਲ ਤਖਤ ਦੇ ਜਥੇਦਾਰ ਨੂੰ, ਕਿ ਕਿਤੇ ਢਾਡੀਆਂ ਨੂੰ ਸਿਖਾਉਣ ਵਾਸਤੇ ਕੋਈ ਵਿਦਿਆਲਾ ਬਣਾਇਆ ਹੈ? ਕਿਤੇ ਰਾਗੀਆਂ ਨੂੰ ਸਿਖਾਉਣ ਵਾਸਤੇ ਕੋਈ ਵਿਦਿਆਲਾ ਬਣਾਇਆ ਸ਼੍ਰੋਮਣੀ ਕਮੇਟੀ ਵੱਲੋਂ? ਕਿਤੇ ਪਾਠੀਆਂ ਦੀ ਟਕਸਾਲ ਬਣਾਈ ਸ਼੍ਰੋਮਣੀ ਕਮੇਟੀ ਵੱਲੋਂ? ਕਿਤੇ ਕਵੀਸ਼ਰਾਂ ਨੂੰ ਪੈਦਾ ਕਰਨ ਦੀ ਟਕਸਾਲ ਬਣਾਈ ਹੈ? ਕਿਤੇ ਕਥਾਵਾਚਕਾਂ ਦੀ ਸਪੈਸ਼ਲ ਪੜ੍ਹਾਈ ਅਤੇ ਰਿਸਰਚ ਦਾ ਕੋਈ ਮੁੱਦਾ ਅੱਜ ਤੱਕ ਕਾਇਮ ਕੀਤਾ ਹੈ? ਕਿਤੇ ਗਰੀਬ ਨੂੰ ਥਾਂ ਦਿੱਤੀ ਹੈ? ਕਿਤੇ ਗਰੀਬ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਪੜ੍ਹਾਉਣ ਦਾ, ਗੁਰਬਾਣੀ ਨਾਲ ਜੋੜਨ ਦਾ, ਕੀਰਤਨ ਨਾਲ ਜੋੜਨ ਦਾ ਯਤਨ ਕੀਤਾ, ਇਤਿਹਾਸ ਨਾਲ ਜੋੜਨ ਦਾ? ਉਹ ਕੀਤੀਆਂ ਤਾਂ ਸਰ ਤੁਸੀਂ ਸਿਰਫ ਗੱਲਾਂ ਹੀ ਨੇ, ਤੇ ਤੁਹਾਡੇ ਜਥੇਦਾਰਾਂ ਦੇ ਕਰੋੜਾਂ ਦੇ ਘੁਟਾਲੇ, ਤੇ ਤੁਹਾਡੇ ਪ੍ਰਚਾਰਕਾਂ ਦੇ ਕਰੋੜਾਂ ਦੇ ਘੁਟਾਲੇ ਤੇ ਤੁਹਾਡੇ ਹਰਮੰਦਰ ਸਾਹਿਬ ਵਿੱਚੋਂ ਝੂਠ, ਤੁਸੀਂ ਕਰੋੜ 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 ਦੀ ਝੂਠ ਵੀ ਵੇਚ ਕੇ ਖਾ ਜਾਂਦੇ ਹੋ। ਤੁਸੀਂ ਪ੍ਰਚਾਰ ਦੱਸੋ, ਪ੍ਰਚਾਰ ਦਾ ਮਾਧਿਅਮ ਕੀ ਕੀਤਾ? ਕਿਹੜਾ ਪ੍ਰਚਾਰਕ ਤੁਸੀਂ ਪੈਦਾ ਕੀਤਾ ਹੈ? ਕਿਹੜੀ ਟਕਸਾਲ ਪੈਦਾ ਕੀਤੀ? ਕਿਹੜਾ ਗੁਰਮਤਿ ਦਾ ਸਕੂਲ ਪੈਦਾ ਕੀਤਾ ਹੈ ਜਿੱਥੇ ਗੁਰਮਤਿ ਦੀ ਵਿੱਦਿਆ ਸਿਖਾਈ ਜਾਂਦੀ ਤੇ ਪੜ੍ਹਾਈ ਜਾਂਦੀ ਹੈ? ਪੰਜਾਂ ਜਥੇਦਾਰਾਂ ਨੂੰ ਮੈਂ ਮੇਰੇ ਵੱਲੋਂ ਦੋਵੇਂ ਹੱਥ ਜੋੜ ਕੇ, ਸਿਨੇ ਮਾਰ ਹੱਥ ਜੋੜ ਕੇ ਦਾਸ ਦੀ ਬੇਨਤੀ ਹੈ ਕਿ ਆਹ ਕਮੇਟੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਨਾਂ ਦੇ ਪ੍ਰਧਾਨ ਨੂੰ ਪੁੱਛੋ ਕਿ ਕੋਈ ਸੰਸਥਾ ਪੈਦਾ ਕੀਤੀ ਹੈ ਜਿਹਦੇ ਤੋਂ ਕੌਮ ਨੂੰ ਸੇਧ ਮਿਲੇ, ਜਿੱਥੋਂ ਪ੍ਰਚਾਰਕਾਂ ਨੂੰ ਸੇਧ ਮਿਲੇ, ਜਿੱਥੋਂ ਕਵੀਸ਼ਰਾਂ ਨੂੰ ਸੇਧ ਮਿਲੇ, ਜਿੱਥੇ ਰਾਗੀਆਂ ਨੂੰ ਸੇਧ ਮਿਲੇ, ਜਿੱਥੋਂ ਢਾਡੀਆਂ ਨੂੰ ਸੇਧ ਮਿਲੇ? ਉਹ ਪੈਦਾ ਤਾਂ ਤੁਸੀਂ ਕੁਝ ਵੀ ਨਹੀਂ ਕੀਤਾ। ਗਰੀਬ ਦੇ ਬੱਚੇ ਨੂੰ ਤੁਹਾਡੇ ਕਾਲਜ ਵਿੱਚ ਕਿਤੇ ਵਿੱਦਿਆ ਦਾ ਦਾਨ ਨਹੀਂ ਮਿਲਦਾ, ਗਰੀਬ ਦੀ ਕਿਤੇ ਐਡਮਿਸ਼ਨ ਨਹੀਂ ਹੁੰਦੀ, ਤੇ ਤੁਸੀਂ ਇਹੋ ਜਿਹੇ ਬਿਆਨ, ਘਿਨਾਉਣੇ ਬਿਆਨ ਦਿੰਦੇ ਹੋ, ਤਾਂ ਫਿਰ ਤੁਹਾਨੂੰ ਆਰ ਐਸ ਐਸ ਦੇ ਚੇਲੇ ਨਾ ਆਖਾਂ ਤੇ ਹੋਰ ਕੀ ਆਖਾਂ? ਕਿਉਂਕਿ ਗਲ ਜਿੰਨਾ ਜੱਪ ਮਾਲੀਆਂ, ਕਿਉਂਕਿ ਕੰਮ ਉਹੀ ਹੈ। ਉਂਝ ਐਡਾ ਐਡੀਆਂ ਐਡੀਆਂ ਕਿਰਪਾਨਾਂ ਪਾਈਆਂ ਨੇ ਤੇ ਤੁਹਾਨੂੰ ਦਿਸਿਆ ਨਹੀਂ ਮਹਾਰਾਜ ਨੇ ਲਿਖਿਆ, ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਓ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੁਖਮਨੀ ਸਾਹਿਬ ਦੀ ਤੁਕ ਤੁਹਾਨੂੰ ਯਾਦ ਨਹੀਂ ਆਈ? ਅਵਰੈ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਤੇ ਤੁਸੀਂ ਆਪ ਤੇ ਕੁਛ ਕੀਤਾ ਨਹੀਂ, ਤੇ ਜਿਹੜੀਆਂ ਦੂਸਰੀਆਂ ਟਕਸਾਲਾਂ ਤੋਂ ਜਾਂ ਬਾਹਰੋਂ ਸਿੱਖ ਕੇ ਆਉਂਦੇ ਨੇ ਜਾਂ ਕਿਸੇ ਨੂੰ ਫੀਸ ਭਰ ਭਰ ਕੇ ਸਿੱਖਦੇ ਨੇ ਮੁੰਡੇ ਨੌਜਵਾਨ, ਰਾਗ ਸਿੱਖਦੇ ਨੇ, ਕਥਾ ਸਿੱਖਦੇ ਨੇ, ਕਵੀਸ਼ਰੀ ਸਿੱਖਦੇ ਨੇ, ਢਾਡੀ ਬਣਦੇ ਨੇ, ਤੇ ਤੁਸੀਂ ਉਹਨਾਂ ਨੂੰ ਵੀ ਪਛਾੜਨ ਲੱਗ ਪਏ ਹੋ, ਤੁਸੀਂ ਉਹਨਾਂ ਨੂੰ ਵੀ ਧੱਕੇ, ਇਹ ਧੱਕੇ ਮਾਰਨ ਵਾਲੀ ਗੱਲ ਹੈ, ਹੋਰ ਕੀ ਹੈ? ਤੁਸੀਂ ਕਹਿੰਦੇ ਹੋ ਅਸੀਂ ਸਨਮਾਨਿਤ ਨਹੀਂ ਕਰਨਾ, ਅਸੀਂ ਪਹਿਲ ਨਹੀਂ ਦੇਣੀ, ਪਹਿਲ ਦੇ ਆਧਾਰ ਤੇ ਅਸੀਂ ਅੰਮ੍ਰਿਤਸਰ ਨੂੰ ਰੱਖਾਂਗੇ, ਉਹ ਕਹਿਣਗੇ ਅਸੀਂ ਰੋਪੜ ਨੂੰ ਰੱਖਾਂਗੇ, ਅਨੰਦਪੁਰ ਸਾਹਿਬ ਨੂੰ ਰੱਖਾਂਗੇ, ਤੇ ਉਹ ਕਹਿਣਗੇ ਅਸੀਂ ਮੁਕਤਸਰ ਨੂੰ ਰੱਖਾਂਗੇ, ਅਸੀਂ ਬਠਿੰਡੇ ਨੂੰ ਰੱਖਾਂਗੇ, ਤੇ ਬਾਕੀ ਦੀ ਕੌਮ ਕਿੱਧਰ ਜਾਏਗੀ? ਇੱਕ ਸ਼ਾਇਰ ਕਹਿੰਦਾ, ਵਪਾਰ ਤੇ ਗਿਆ ਸਾਡਾ ਭੰਗ ਦੇ ਭਾਣੇ, ਹੁਣ ਵਿਰਲਾ ਵੀ ਚੱਲਿਆ ਤੇ ਟਾਟਾ ਵੀ ਜਾਂਦਾ। ਡਾਲ ਮੀਆਂ ਦੇ ਸੇਠ ਕਈ ਨੇ ਜਾਂਦੇ, ਉਹਨਾਂ ਦੇ ਨਾਲ ਸੇਠ ਬਾਟਾ ਵੀ ਜਾਂਦਾ। ਕਰਦੇ ਨੇ ਲੋਕੀ ਮੁਨਾਫੇ ਦੀਆਂ ਗੱਲਾਂ, ਪਰ ਗਰੀਬਾਂ ਦੇ ਹੱਥਾਂ 'ਚੋਂ ਤੇ ਘਾਟਾ ਵੀ ਜਾਂਦਾ। ਉਹ ਕਿੱਥੇ ਨੇ ਗਈਆਂ ਉਹ ਗੱਜ ਗੱਜ ਦੀਆਂ ਹਿੱਕਾਂ, ਹਿੱਕਾਂ ਤੇ ਗਈਆਂ ਚੁਗਾਠਾ ਵੀ ਜਾਂਦਾ। ਫਰੂਟ ਦੀਆਂ ਗੱਲਾਂ ਦਾ ਦੱਸੋ ਕੀ ਫਾਇਦਾ, ਜਦੋਂ ਆਲੂ ਗੋਭੀ ਟਮਾਟਾ ਵੀ ਜਾਂਦਾ। ਉਹ ਵੀਰ ਦੀਆਂ ਮੁੱਛਾਂ ਦੀ ਅਣਖੀ ਕੀ ਗੱਲ ਕਰਦਾ, ਉਹ ਵੀਰ ਦੀਆਂ ਮੁੱਛਾਂ ਦੀ ਹਰੀ ਕੀ ਗੱਲ ਕਰਦਾ, ਅੱਜ ਤੇ ਮੁੰਨੀ ਦਾ ਝਾਟਾ ਵੀ ਜਾਂਦਾ। ਕਿਉਂਕਿ ਸਾਡੇ ਪੰਜਾਬ ਵਿੱਚ ਜਿੱਥੋਂ ਕਿ ਗੁਰਮਤਿ ਦੀ ਖੁਸ਼ਬੂ ਆਣੀ ਚਾਹੀਦੀ, ਹਰ ਪਿੰਡ ਵਿੱਚੋਂ, ਹਰ ਸ਼ਹਿਰ ਵਿੱਚੋਂ, ਹਰ ਦੇਸ਼ ਵਿੱਚੋਂ, ਹਰ ਡੇਰੇ ਵਿੱਚੋਂ, ਉੱਥੇ ਤੁਸੀਂ ਤੀਹ ਹਜ਼ਾਰ ਤੋਂ ਵੱਧ ਡੇਰੇ ਬਣਵਾ ਦਿੱਤੇ ਨੇ ਲਿਆ ਕੇ। ਇਹ ਪ੍ਰਚਾਰ ਕੀਤਾ ਤੁਸੀਂ? ਤੇ ਉੱਥੇ ਈਸਾਈ ਮਤ ਨੇ ਕਮ ਸੇ ਕਮ ਤੀਹ ਲੱਖ ਬੰਦੇ ਨੇ ਈਸਾਈ ਮਤ ਧਾਰਨ ਕਰ ਲਿਆ ਤੁਹਾਡੀਆਂ ਇਹਨਾਂ ਕਰਤੂਤਾਂ ਕਰਕੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਕੌਮ ਨੂੰ ਬੇਨਤੀ ਕਰਦਾ ਹਾਂ ਕਿ ਇਹ ਜਿਹੜੇ ਸਵਾਲ ਇਹਨਾਂ ਨੇ ਕੀਤੇ ਨੇ, ਇਹਨਾਂ ਨੂੰ ਜਵਾਬ ਲਓ ਇਹਨਾਂ ਕੋਲੋਂ, ਜਥੇਦਾਰਾਂ ਕੋਲੋਂ, ਵੀ ਇਹ ਬਿਆਨ ਉਹਨਾਂ ਦਿੱਤਾ ਕਿਵੇਂ ਤੇ ਕਿਹੜੇ ਆਧਾਰ ਤੇ ਦਿੱਤਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। Hindustan Punjabi ਅਣਖੀ ਚੈਨਲ ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਸ਼ੇਅਰ ਕਰਕੇ ਦਾਸ ਨੂੰ ਧੰਨਵਾਦੀ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।